ਇਹ ਪੰਜਾਬੀਆਂ ਦੇ ਪਾਪ ਕੀਤੇ ਸਾਹਮਣੇ ਆ ਰਹੇ ਜਿਹੜੇ 92 ਐਮਐਲਏ ਚੁਣੇ ਆਪਾਂ। ਬਸ ਚੌਟਾਲਿਆਂ ਦੇ ਰਾਜ ਦੇ ਵਿੱਚ ਜ਼ਿਆਦਾਤਰ ਟਰੱਕ ਨਾਲ ਕਾਂਡ ਹੁੰਦੇ ਸੀ, ਹੁਣ ਇਸ ਸਰਕਾਰ ਦੇ ਰਾਜ ਦੇ ਵਿੱਚ ਪੰਜਾਬ 'ਚ ਗੋਲੀ ਵਰਤੀ ਜਾਂਦੀ ਹੈ। ਤੁਸੀਂ ਦੇਖੋ, ਧੱਕੇ ਨਾਲ ਉਹਦਾ ਅਸਲਾ ਜਮ੍ਹਾਂ ਕਰਵਾਇਆ ਗਿਆ, ਉਹਦਾ ਕਤਲ ਹੋਇਆ ਨਹੀਂ, ਮਤਲਬ ਉਹਦਾ ਕਤਲ ਹੋਣ ਦੇ ਲਈ ਉਹਨੂੰ ਖੁੱਲ੍ਹਾ ਛੱਡ ਦਿੱਤਾ ਗਿਆ। ਕੀ ਜਿਹਨੇ ਉਹਦਾ, ਜਿਹੜੇ ਅਫਸਰਾਂ ਨੇ ਸਟੈਂਡ ਲੈ ਕੇ ਉਹਦਾ ਅਸਲਾ ਜਮ੍ਹਾਂ ਕਰਵਾਇਆ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਊਗੀ ਪੁਲਿਸ? ਤੁਸੀਂ ਇੱਕ ਗੱਲ ਦੇਖੋ, ਬੇਸ਼ਰਮੀ ਦਾ ਆਲਮ ਦੇਖੋ। ਇੱਥੇ ਕੋਈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਮਿਲਿਆ ਹੋਵੇ, ਕਿਸੇ ਨੇ ਕੋਈ ਦੁੱਖ ਜ਼ਾਹਰ ਕਰਤਾ ਹੋਵੇ, ਕੋਈ ਤੁਸੀਂ ਦੇਖ ਲਿਆ ਹੋਵੇ ਕਿ ਕਿਸੇ ਨੇ ਫੇਸਬੁੱਕ ਦੇ ਉੱਤੇ ਪੋਸਟ ਪਾਤੀ ਹੋਵੇ, ਦੁੱਖ ਜ਼ਾਹਰ ਕਰਤਾ ਹੋਵੇ, ਨਹੀਂ।
ਪੁਲਿਸ ਹੁਣ ਇਹ ਗੱਲ ਕਹਿ ਰਹੀ ਹੈ ਕਿ ਕੋਈ ਨਿੱਜੀ ਰੰਜਿਸ਼ ਸੀ ਇਹਨਾਂ ਦੀ ਆਪਸ ਦੇ ਵਿੱਚ, ਪਰ ਕੀ ਇੰਨਾ ਕਹਿਣ ਦੇ ਨਾਲ ਸਟੇਟ ਮੁਨਕਰ ਹੋ ਸਕਦੀ ਹੈ ਲੋਕਾਂ ਦੀ ਸੁਰੱਖਿਆ ਤੋਂ?
ਪਰ ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਥੇ ਹੋਊ, ਇਹਨਾਂ ਨੂੰ ਇਹ ਬੇਸ਼ਰਮਾਂ ਦਾ ਟੋਲਾ, ਇਹਨਾਂ ਲਈ ਮੁਨਕਰ ਹੋਣਾ ਬੜਾ ਆਸਾਨ ਹੈ। ਬੰਦਾ ਆਇਆ ਬੇਖੌਫ ਤਰੀਕੇ ਨਾਲ, ਨਾਲ ਲਾ ਕੇ ਉਹਦੇ ਥਾੜ ਫੈਰ ਮਾਰਿਆ, ਪੁੱਛਣ ਵਾਲਾ ਨਹੀਂ ਕੋਈ, ਡਰ ਪਈ ਹੈ ਨਹੀਂ ਕਾਨੂੰਨ। ਡੀਜੀਪੀ ਸਾਹਿਬ ਕਹਿੰਦੇ ਵੀ 50 ਬੀਐਸਐਫ ਦੀਆਂ ਬਟਾਲੀਅਨਾਂ ਪੰਜਾਬ ਦੇ ਵਿੱਚ ਲਾਈਆਂ ਜਾ ਰਹੀਆਂ, ਉਹ ਲਾ ਕਿੱਥੇ ਰਹੇ ਆ ਫਿਰ? ਇਹ ਬਠਿੰਡੇ ਮੇਰੇ ਉੱਤੇ ਹਮਲਾ ਹੋਇਆ, ਜਿਹੜਾ ਮੇਰੇ ਹਮਸ਼ਕਲ ਦੇ ਉੱਤੇ ਹਮਲਾ ਹੋ ਗਿਆ ਸੀ। ਪਾਕਿਸਤਾਨ ਤੋਂ ਅਸਲੇ ਆਏ ਹੋਣ, ਅਮਰੀਕਨ ਵੈਪਨ ਸੀ ਉਹਨਾਂ ਦੇ ਕੋਲੇ, ਉਹਨਾਂ ਵੱਲੋਂ ਸਰਕਾਰ ਦਾ ਕੋਈ ਸਪੈਸ਼ਲ ਡਿਸਕਾਊਂਟ ਚਲਾਇਆ ਹੋਇਆ। ਤੁਸੀਂ ਦੇਖੋ, 30 ਦੇ ਵੈਪਨ ਸੀ ਉਹਨਾਂ ਕੋਲ ਅਮਰੀਕਨ। ਇਹ ਇੱਕੋ ਗੱਲ ਕਹਿੰਦੇ, ਅਸੀਂ ਛਿੱਤਰ ਨਾਲ ਰਾਜ ਕਰਨਾ, ਤੇ ਉਹੀ ਪੰਜਾਬ ਦੇ ਵਿੱਚ ਕਰ ਰਹੇ ਆ। ਜਦੋਂ ਬੰਦਾ ਸਰਕਾਰ ਚੋਂ ਚਲਾ ਜਾਵੇ, ਉਦੋਂ ਤਾਂ ਲੋਕ ਉਹਨੂੰ ਗਾਲਾਂ ਕੱਢਦੇ, ਹਰੇਕ ਗਲ ਪੈਂਦਾ। ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਉਹਦੇ ਮੌਜੂਦਾ ਐਮਐਲਏ ਨੂੰ, ਮੌਜੂਦਾ ਐਮਐਲਏ ਦੇ ਮੁੰਡਿਆਂ ਨੂੰ ਲੋਕ ਵਿਆਹਾਂ 'ਚ ਛਿੱਤਰ ਮਾਰਨ।
ਸਹਿਣੇ ਦੇ ਵਿੱਚ ਆ ਉਸ ਦੁਕਾਨ ਦੇ ਅੱਗੇ ਜਿੱਥੇ ਬੀਤੇ ਕੱਲ ਸੁਖਵਿੰਦਰ ਸਰਪੰਚ ਦਾ ਕਤਲ ਜਿਹੜਾ ਹੈਗਾ ਉਹ ਕੀਤਾ ਗਿਆ। ਸਾਡੇ ਨਾਲ ਸੰਦੀਪ ਪਾਠਕ ਹੋਣਗੇ, ਗੱਲਬਾਤ ਕਰਾਂਗੇ। ਪਾਠਕ ਸਾਹਿਬ, ਦਿਨ ਦਿਹਾੜੇ ਇਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ ਕਤਲ ਕਰ ਦਿੱਤਾ ਜਾਣਾ, ਕਿਵੇਂ ਦੇਖਦੇ ਹੋ ਘਟਨਾ ਨੂੰ?
ਜਸ ਜੀ, ਇਹ ਨਾ ਪੁਰਾਣੇ ਵੇਲੇ ਜੇ ਤੁਹਾਨੂੰ ਯਾਦ ਹੋਣ, ਹਰਿਆਣੇ ਦੇ ਵਿੱਚ ਚੌਟਾਲਿਆਂ ਦੇ ਰਾਜ ਵਿੱਚ ਆ ਕੁਝ ਹੁੰਦਾ ਹੁੰਦਾ ਸੀ। ਦੇਖੋ, ਠੀਕ ਹੈ ਵੀ ਏਜੰਸੀਆਂ ਦਾ ਕੰਮ ਹੈ, ਪੁਲਿਸ ਦਾ ਕੰਮ ਹੈ ਵੀ ਉਹਨੇ ਆਪਦੀ ਜਾਂਚ ਕਰਨੀ ਹੈ ਵੀ ਇਹ ਕਤਲ ਕਿਵੇਂ ਹੋਇਆ, ਇਸ ਕਤਲ 'ਚ ਕੌਣ-ਕੌਣ ਇਨਵੋਲਵ ਸੀਗੇ। ਪਰ ਜਿਹੜਾ ਇਹ ਕਤਲ ਆ ਨਾ, ਇਹ ਟੋਟਲ ਪੋਲੀਟੀਕਲ ਮਰਡਰ ਹੈ ਯਾਰ, ਇਹ ਪੋਲੀਟੀਕਲ ਮਰਡਰ ਹੈ। ਪੰਜਾਬ ਦੇ ਵਿੱਚ ਹੁਣ ਜੇ ਕੋਈ ਬੰਦਾ ਸਰਕਾਰਾਂ ਖਿਲਾਫ ਬੋਲੂਗਾ, ਗੰਦੇ ਸਿਸਟਮ ਦੇ ਖਿਲਾਫ ਬੋਲੂਗਾ, ਤਾਂ ਉਹਦੀ ਆਵਾਜ਼ ਨੂੰ ਦਬਾਉਣ ਦੇ ਲਈ ਇੱਕੋ ਇੱਕ ਹੱਲ ਹੈ, ਗੋਲੀ। ਇਹਨਾਂ ਕੋਲੇ ਇਹਨਾਂ ਨੇ ਝੂਠੇ ਪਰਚੇ ਵੀ ਦਿਵਾ ਕੇ ਦੇਖ ਲਏ, ਸਾਰਾ ਕੁਝ ਕਰਕੇ ਵੇਖਦੇ ਆ ਇਹ, ਐਂਡ ਇਹਨਾਂ ਕੋਲੇ ਹੈ ਬਸ ਚੌਟਾਲਿਆਂ ਦੇ ਰਾਜ ਦੇ ਵਿੱਚ ਜ਼ਿਆਦਾਤਰ ਟਰੱਕ ਨਾਲ ਕਾਂਡ ਹੁੰਦੇ ਸੀ, ਠੀਕ ਹੈ। ਤੇ ਹੁਣ ਇਸ ਸਰਕਾਰ ਦੇ ਰਾਜ ਦੇ ਵਿੱਚ ਪੰਜਾਬ 'ਚ ਗੋਲੀ ਵਰਤੀ ਜਾਂਦੀ ਹੈ ਤੁਹਾਡੇ ਲਈ, ਠੀਕ ਹੈ। ਤੁਸੀਂ ਦੇਖੋ ਵੀ ਇੱਕ ਨਹੀਂ ਬਹੁਤ ਕਤਲ ਹੈ ਜਿਹੜੇ ਇਹਨਾਂ ਨੇ ਐਂ ਕਹਿ ਕੇ ਖੁਰਦ-ਬੁਰਦ ਕਰਤੇ, ਇਹ ਜੀ ਨਸ਼ੇ ਪਿੱਛੇ ਲੜ ਪਏ ਸੀ, ਇਹਨਾਂ ਦਾ ਜ਼ਮੀਨੀ ਵਿਵਾਦ ਸੀ, ਇਹ ਪਹਿਲਾਂ ਬੜੇ ਅੱਛੇ ਦੋਸਤ ਸੀ। ਜਦੋਂ ਇਹਦੀ ਗੱਲ, ਮਤਲਬ ਮੈਂ ਕਹੂੰਗਾ ਇਹਦੀ ਜੇ ਬਾਹਰਲੀ ਕਿਸੇ ਏਜੰਸੀ ਕੋਲੋਂ, ਸੈਂਟਰ ਦੀ ਕਿਸੇ ਏਜੰਸੀ ਕੋਲੋਂ ਜਾਂਚ ਕਰਵਾਈ ਜਾਵੇ ਤਾਂ ਇਸ ਮਸਲੇ ਦੇ ਵਿੱਚ ਕਹਾਣੀ ਕੁਝ ਹੋਰ ਨਿਕਲੂਗੀ।
ਪਰ ਐਡਾ ਵੱਡਾ ਕਤਲ ਹੋ ਜਾਣਾ ਇੱਕ ਪਿੰਡ ਦਾ ਸਰਪੰਚ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਖੁਦ ਕਹਿੰਦੇ ਹੁੰਦੇ ਸੀ ਕਿ ਸਰਪੰਚ ਜੋ ਹੁੰਦਾ ਉਹ ਪਿੰਡ ਦਾ ਮੁੱਖ ਮੰਤਰੀ ਹੁੰਦਾ। ਰਾਜ ਸਭਾ ਦਾ ਮੈਂਬਰ ਐਲਾਨਿਆ ਗਿਆ, ਉਹ ਤਾਂ ਆਮ ਆਦਮੀ ਪਾਰਟੀ ਦੇ ਹਰ ਲੀਡਰ ਨੇ ਆਪਣੇ ਪੇਜ ਤੇ ਪਾ ਦਿੱਤਾ, ਪਰ ਦੁੱਖ ਤੱਕ ਜ਼ਾਹਰ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਲੀਡਰਾਂ ਤੋਂ, ਮੁੱਖ ਮੰਤਰੀ ਸਾਹਿਬ ਤੋਂ ਦੁੱਖ ਤੱਕ ਜ਼ਾਹਰ ਨਹੀਂ ਹੋਇਆ ਕਿ ਇੱਕ ਪਿੰਡ ਦਾ ਸਾਬਕਾ ਸਰਪੰਚ ਉਹ ਮਾਰਤਾ।
ਤੁਸੀਂ ਜਸ ਜੀ ਇੱਕ ਚੀਜ਼ ਨੋਟ ਕਰਕੇ ਦੇਖਿਓ, ਜਿੰਨਾ ਹੰਕਾਰ, ਜਿੰਨਾ ਘਮੰਡ, ਜਿੰਨੀ ਖੁੰਦਕਬਾਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਦਿਲ ਵਿੱਚ ਵਸੀ ਵੀ ਹੈ ਨਾ, ਠੀਕ ਹੈ, ਉਹ ਆ ਹੋਰ ਕਿਸੇ ਵਿੱਚ ਉਹ ਇੰਨੀ ਹੋ ਹੀ ਨਹੀਂ ਸਕਦੀ। ਦੇਖੋ, ਕਾਂਗਰਸ ਰਾਜ ਆਪਾਂ ਦੇਖਿਆ, ਅਕਾਲੀ ਰਾਜ ਆਪਾਂ ਵੇਖਿਆ, ਪੰਜਾਬ ਦੇ ਵਿੱਚ ਮੇਨ ਦੋ ਪਾਰਟੀਆਂ ਨੇ ਰਾਜ ਕੀਤਾ, ਅਕਾਲੀ, ਭਾਜਪਾ ਤੇ ਕਾਂਗਰਸ। ਉਹ ਜੇ ਕੋਈ ਨੁਕਸਾਨ ਕਿਸੇ ਦਾ ਹੋ ਵੀ ਜਾਂਦਾ ਸੀ ਨਾ, ਉਹਨਾਂ ਦੇ ਸਟੇਟਮੈਂਟਾਂ ਜ਼ਰੂਰ ਹੁੰਦੀਆਂ ਸੀ, ਉਹਨਾਂ ਦੇ ਬੰਦੇ ਜ਼ਰੂਰ ਪਹੁੰਚਦੇ ਸੀ। ਤੁਸੀਂ ਇੱਕ ਗੱਲ ਦੇਖੋ, ਬੇਸ਼ਰਮੀ ਦਾ ਆਲਮ ਦੇਖੋ, ਇੱਥੇ ਕੋਈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕੋਈ ਅਹੁਦੇਦਾਰ ਮਿਲਿਆ ਹੋਵੇ, ਕਿਸੇ ਨੇ ਕੋਈ ਦੁੱਖ ਜ਼ਾਹਰ ਕਰਤਾ ਹੋਵੇ, ਕੋਈ ਤੁਸੀਂ ਦੇਖ ਲਿਆ ਹੋਵੇ ਕਿ ਕਿਸੇ ਨੇ ਫੇਸਬੁੱਕ ਦੇ ਉੱਤੇ ਪੋਸਟ ਪਾਤੀ ਹੋਵੇ, ਦੁੱਖ ਜ਼ਾਹਰ ਕਰਤਾ ਹੋਵੇ, ਨਹੀਂ। ਕਿਉਂਕਿ ਇਹਨਾਂ ਦਾ ਜਿਹੜਾ ਇਹ ਮੰਤਵ ਹੈ ਨਾ, ਇਹ ਇੱਕੋ ਗੱਲ ਕਹਿੰਦੇ ਅਸੀਂ ਛਿੱਤਰ ਨਾਲ ਰਾਜ ਕਰਨਾ, ਤੇ ਉਹੀ ਪੰਜਾਬ ਦੇ ਵਿੱਚ ਕਰ ਰਹੇ ਆ। ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਨਸ਼ੇ ਦੇ ਖਿਲਾਫ ਬੋਲਣ ਵਾਲਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਦਿਨ ਦਿਹਾੜੇ ਹਮਲੇ ਹੁੰਦੇ ਆ, ਸ਼ਰੇਆਮ ਹੁੰਦੇ ਆ। ਆਹ ਦੇਖੋ, ਇਹ ਉਹੀ ਦੁਕਾਨ ਹੈ ਜਿੱਥੇ ਉਹ ਆਰਾਮ ਨਾਲ ਬੈਠਾ ਸੀ, ਇੱਕ ਬੰਦਾ ਆਇਆ ਬੇਖੌਫ ਤਰੀਕੇ ਨਾਲ, ਨਾਲ ਲਾ ਕੇ ਉਹਦੇ ਥਾੜ ਫੈਰ ਮਾਰਿਆ। ਕੋਈ ਪੁੱਛਣ ਵਾਲਾ ਨਹੀਂ, ਕੋਈ ਡਰ ਪਿਆ ਹੀ ਹੈ ਨਹੀਂ ਕਾਨੂੰਨ ਦਾ। ਡੀਜੀਪੀ ਸਾਹਿਬ ਕਹਿੰਦੇ ਵੀ 50 BSF ਦੀਆਂ ਬਟਾਲੀਅਨਾਂ ਪੰਜਾਬ ਦੇ ਵਿੱਚ ਲਾਈਆਂ ਜਾ ਰਹੀਆਂ, ਉਹ ਲਾ ਕਿੱਥੇ ਰਹੇ ਆ ਫਿਰ? ਇਹ ਉਹ ਲਾ ਕਿੱਥੇ ਰਹੇ ਆ? ਜਿੰਨੀ ਦੇਰ ਪੰਜਾਬ ਪੁਲਿਸ ਦਾ ਜਿਹੜਾ ਸਿਸਟਮ ਹੈ ਨਾ, ਸਾਨੂੰ ਇੱਕ ਗੱਲ ਸਮਝਣੀ ਪਊ। ਤੁਸੀਂ ਦੇਖੋ, ਤੁਹਾਨੂੰ ਪਤਾ ਹੋਊ ਬਠਿੰਡੇ ਮੇਲੇ ਦਾ ਕਤਲ ਹੋਇਆ ਸੀ, ਹੋਰ ਵੀ ਬਥੇਰੇ ਕਤਲ ਨੇ, ਬੰਦਿਆਂ ਦੇ ਗਵਾਹ ਮੁੱਕਰ ਜਾਂਦੇ ਆ, ਪੁਲਿਸ ਦੀ ਉਹਨਾਂ ਨੂੰ ਕੋਈ ਸਪੋਰਟ ਨਹੀਂ। ਬਠਿੰਡੇ ਮੇਰੇ ਉੱਤੇ ਹਮਲਾ ਹੋਇਆ, ਜਿਹੜਾ ਮੇਰੇ ਹਮਸ਼ਕਲ ਦੇ ਉੱਤੇ ਹਮਲਾ ਹੋ ਗਿਆ ਸੀ, ਦੇਖੋ ਸਾਰਾ ਕੁਝ ਸੀ, ਉਹ ਕੇਸ ਨੂੰ ਐਡਾ ਕਮਜ਼ੋਰ ਕੀਤਾ ਗਿਆ, 40 ਦਿਨਾਂ ਦੇ ਵਿੱਚ ਜ਼ਮਾਨਤਾਂ ਹੋ ਗਈਆਂ ਉਹਨਾਂ ਬੰਦਿਆਂ ਦੀਆਂ। ਪਾਕਿਸਤਾਨ ਤੋਂ ਅਸਲੇ ਆਏ ਹੋਣ, ਅਮਰੀਕਨ ਵੈਪਨ ਸੀ ਉਹਨਾਂ ਦੇ ਕੋਲੇ, ਸ਼ਰੇਆਮ ਦਿਨ ਦਿਹਾੜੇ ਉਹ ਬੰਦੇ ਇੱਕ ਹਿੰਦੂ ਲੀਡਰ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ, ਉਹ ਚਲੋ ਉਹਦਾ ਹਮਸ਼ਕਲ ਉਹਦਾ ਸ਼ਿਕਾਰ ਹੋ ਜਾਂਦਾ, ਤੇ 40 ਦਿਨਾਂ ਬਾਅਦ ਉਹਨਾਂ ਬੰਦਿਆਂ ਦੀ ਜ਼ਮਾਨਤ। ਇਹ ਕੋਈ ਰਿਸਪੌਂਸਿਬਿਲਟੀ ਫਿਕਸ ਨਹੀਂ ਹੋਈ ਵੀ? ਜਾਂ ਪੰਜਾਬ ਦੇ ਜਿਹੜੇ ਬੁਲਾਰੇ ਆ, ਜਿਹੜੇ ਪੰਜਾਬ ਦੇ ਹਿੱਤ ਦੀ ਗੱਲ ਕਰਨ ਵਾਲੇ ਆ, ਉਹਨਾਂ ਦੇ ਜਿਹੜੇ ਕਾਤਲ ਨੇ ਜਾਂ ਉਹਨਾਂ ਦੇ ਕਤਲ ਦੀਆਂ ਕੋਸ਼ਿਸ਼ਾਂ ਕਰਨ ਵਾਲੇ ਆ, ਉਹਨਾਂ ਵੱਲੋਂ ਸਰਕਾਰ ਦਾ ਕੋਈ ਸਪੈਸ਼ਲ ਡਿਸਕਾਊਂਟ ਚਲਾਇਆ ਹੋਇਆ?
ਤੁਸੀਂ ਦੇਖੋ, 30 ਦੇ ਵੈਪਨ ਸੀ ਉਹਨਾਂ ਕੋਲ, ਅਮਰੀਕਨ ਪਾਕਿਸਤਾਨ ਥਰੂ ਆਏ ਹੋਏ ਸੀਗੇ। ਅੱਜ ਮੈਂ ਪੁੱਛਣਾ ਚਾਹੁੰਦਾ ਵੀ ਕਿੱਧਰ ਗਏ ਇਹਨਾਂ ਦੀ ਏਜੰਸੀਆਂ ਕੀ ਕਰ ਰਹੀਆਂ? ਉਹਨਾਂ ਬੰਦਿਆਂ ਦੀਆਂ ਜ਼ਮਾਨਤਾਂ ਕਿਵੇਂ ਹੋਈਆਂ? ਇਹਨਾਂ ਨੇ ਹੁਣ ਚਲਾਨ ਪੇਸ਼ ਕਰਤਾ, ਮੈਂ ਉਹਦੀ ਕਾਪੀ ਲੈ ਰਿਹਾ ਜੀ। ਜਿਹੜੇ ਬੰਦਿਆਂ ਨੇ ਮੇਰੇ ਉੱਤੇ ਹਮਲੇ ਦੇ ਵਿੱਚ, ਤਰਨਵੀਰ ਸੋਹੀ ਹੈ ਕੈਨੇਡਾ ਬੈਠਾ, ਉਹਨੂੰ ਤੇ ਮੇਰੇ ਕਤਲ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਆਪਸ ਵਿੱਚ ਮਿਲਾਇਆ, ਜਿਹਨੇ ਉਹਨਾਂ ਨੂੰ ਹਥਿਆਰ ਪ੍ਰੋਵਾਈਡ ਕਰਾਏ, ਜਿਨ੍ਹਾਂ ਨੂੰ ਉਹਨਾਂ ਨੇ ਪੈਸੇ ਦਿੱਤੇ, ਆਪਸ ਚ ਤਾਲਮੇਲ ਕਰਾਇਆ, ਉਹਨਾਂ ਬੰਦਿਆਂ ਨੂੰ ਹੀ ਕੱਢਤਾ। ਮੇਰੇ ਕੋਲੇ ਲੈਟਰ ਹੈ ਇਹਨਾਂ ਦੇ ADG intelligence ਦਾ, ਉਹ ਕਹਿੰਦਾ ਵੀ ਆਹ ਬੰਦੇ ਦਾ ਕੀ ਕਰ ਰਹੇ ਹੋ? ਬਠਿੰਡਾ ਪੁਲਿਸ ਨੇ ਉਹਦਾ ਨਾਮ ਹੀ ਕੱਢਤਾ, ਕਹਿੰਦੇ ਨਹੀਂ ਜੀ, ਇਹਦਾ ਕਿਤੇ ਨਾਮ ਹੀ ਹੈ ਨਹੀਂ।
ਅੱਛਾ, ਇੱਕ ਗੱਲ ਇੱਥੇ ਜਿਹੜੀ ਹੈ, ਪੁਲਿਸ ਹੁਣ ਇਹ ਗੱਲ ਕਹਿ ਰਹੀ ਹੈ ਕਿ ਕੋਈ ਨਿੱਜੀ ਰੰਜਿਸ਼ ਸੀ ਇਹਨਾਂ ਦੀ ਆਪਸ ਦੇ ਵਿੱਚ, ਉਹ ਗੋਲੀ ਚਲਾ ਗਿਆ, ਪੈਸੇ ਦਾ ਲੈਣ ਦੇਣ ਸੀ, ਉਹਦਾ ਕੋਈ ਦੋਸਤ ਸੀ, ਇਹ ਜੋ ਵੀ ਕੁਝ ਕਹਿ ਰਹੀ ਹੈ, ਪਰ ਕੀ ਇੰਨਾ ਕਹਿਣ ਦੇ ਨਾਲ ਸਟੇਟ ਮੁਨਕਰ ਹੋ ਸਕਦੀ ਹੈ ਲੋਕਾਂ ਦੀ ਸੁਰੱਖਿਆ ਤੋਂ?
ਕੋਈ ਪੈਸੇ ਤੋਂ ਲੈਣ ਦੇਣ ਦਾ।
ਦੇਖੋ, ਕੋਈ ਵੀ ਸਟੇਟ ਮੁਨਕਰ ਨਹੀਂ ਹੋ ਸਕਦੀ, ਪਰ ਕੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਥੇ ਹੋਊ, ਇਹਨਾਂ ਨੂੰ ਇਹ ਬੇਸ਼ਰਮਾਂ ਦਾ ਟੋਲਾ, ਇਹਨਾਂ ਲਈ ਮੁਨਕਰ ਹੋਣਾ ਬੜਾ ਆਸਾਨ ਹੈ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਇਹਨਾਂ ਨੇ ਬੇਸ਼ਰਮੀ ਧਾਰੀ ਹੋਈ ਹੈ, ਕਿਸੇ ਨੂੰ ਕੋਈ ਹੈ ਹੀ ਅਹਿਸਾਸ ਹੀ ਹੈ ਨਹੀਂ ਇਹਨਾਂ ਨੂੰ ਯਾਰ ਪੰਜਾਬ ਦੇ ਵਿੱਚ ਹੋ ਕੀ ਰਿਹਾ।
ਹੂੰ ਹੂੰ
ਠੀਕ ਹੈ ਜੀ, ਇਹਨਾਂ ਨੇ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਸਿੱਧੂ ਮੂਸੇ ਵਾਲੇ ਦੇ ਕਤਲ ਤੋਂ ਇਹਨਾਂ ਨੇ ਕੀ ਸਿੱਖਿਆ ਲਈ?
ਹੂੰ
ਜੇ ਇਹਨੂੰ ਆਪਣੇ ਕਲਕੱਤੇ ਨੂੰ ਜੇ ਇਹਨੂੰ ਇਹ ਸਿਕਿਉਰਿਟੀ ਨਹੀਂ ਦੇ ਸਕਦੇ ਸੀ, ਤੁਹਾਨੂੰ ਗੱਲ ਸਮਝ ਆਉਂਦੀ ਹੈ ਅੱਜ ਉਹਦਾ ਅਸਲਾ ਜਮ੍ਹਾਂ ਕਰਾਉਣ ਦਾ ਕੀ ਕਾਰਨ ਸੀ?
ਹੂੰ
ਕੀ ਜਿਹਨੇ ਉਹਦਾ, ਜਿਹੜੇ ਅਫਸਰਾਂ ਨੇ ਸਟੈਂਡ ਲੈ ਕੇ ਉਹਦਾ ਅਸਲਾ ਜਮ੍ਹਾਂ ਕਰਵਾਇਆ, ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲਊਗੀ ਪੁਲਿਸ?
ਹੂੰ ਹੂੰ
ਕਿ ਕੋਈ ਇਸ ਮੁਲਕ 'ਚ ਪੁੱਛਣ ਵਾਲਾ ਹੀ ਕੋਈ ਨਹੀਂ ਇਸ ਸਟੇਟ ਦੇ ਵਿੱਚ ਯਾਰ।
ਹੂੰ
ਤੁਸੀਂ ਦੇਖੋ, ਧੱਕੇ ਨਾਲ ਉਹਦਾ ਅਸਲਾ ਜਮ੍ਹਾਂ ਕਰਵਾਇਆ ਗਿਆ,
ਹੂੰ
ਉਹਦਾ ਕਤਲ ਹੋਇਆ ਨਹੀਂ, ਉਹਨੂੰ ਮਤਲਬ ਉਹਦਾ ਕਤਲ ਹੋਣ ਦੇ ਲਈ ਉਹਨੂੰ ਖੁੱਲ੍ਹਾ ਛੱਡ ਦਿੱਤਾ ਗਿਆ।
ਹੂੰ
ਤੁਹਾਡੇ ਡੱਬ ਦੇ ਵਿੱਚ ਵੈਪਨ ਟੰਗਿਆ ਨਾ ਜੀ, ਜਿਹੜਾ ਬੰਦਾ ਤੁਹਾਡੇ ਤੇ ਚੜ੍ਹ ਕੇ ਆਊਗਾ ਉਹਨੂੰ 100 ਡਰ ਹੁੰਦਾ।
ਹੂੰ ਹੂੰ
ਠੀਕ ਹੈ, ਇਹਨਾਂ ਨੇ ਪਹਿਲਾਂ ਉਹ ਕਾਤਲਾਂ ਦਾ ਡਰ ਚੱਕਿਆ, ਉਹਨਾਂ ਨੂੰ ਦੱਸਿਆ ਲੈ ਵੀ ਤੁਹਾਡੇ ਲਈ ਖੁੱਲ੍ਹਾ ਛੱਡਤਾ, ਜੇ ਹੁਣ ਵੀ ਨਾ ਤੁਹਾਡੇ ਤੋਂ ਕੁਝ ਹੋਇਆ ਤਾਂ ਫਿੱਟੇ ਮੂੰਹ ਆ।
ਹੂੰ
ਅਸਲਾ ਵਾਪਸ ਲੈਣਾ ਸੁਖਵਿੰਦਰ ਕਲਕੱਤੇ ਦਾ ਇਹ ਦਰਸਾਉਂਦਾ ਹੈ ਕਿ ਉਹਨੂੰ ਇਹਨਾਂ ਮਤਲਬ ਕਾਤਲਾਂ ਦੇ ਮੂਹਰੇ ਖੁੱਲ੍ਹਾ ਛੱਡ ਦਿੱਤਾ ਗਿਆ।
ਹੂੰ
ਇਹ ਵੀ ਕਿੰਨਾ ਬੇਖੌਫ ਹੋਣਾ ਕਿ ਉਸ ਤੋਂ ਬਾਅਦ ਇਹ ਕਤਲ ਕਰਕੇ ਜਾਂਦਾ ਹੈ ਤੇ ਉਸ ਤੋਂ ਬਾਅਦ ਲਾਈਵ ਵੀ ਹੁੰਦਾ ਹੈ, ਲਾਈਵ ਹੋ ਕੇ ਆਪਣੀ ਸਾਰੀ ਕਹਾਣੀ ਵੀ ਦੱਸਦਾ, ਮਤਲਬ ਕਿੰਨਾ
ਲਾਈਵ ਜਿਹੜਾ ਉਹਦੇ ਆਕਾਵਾਂ ਦੀ ਉਹਨੂੰ ਸ਼ਹਿ ਸੀ। ਪਹਿਲੀ ਗੱਲ ਉਹਨਾਂ ਨੂੰ ਫੜਿਆ ਨਹੀਂ ਜਾਣਾ, ਜੇ ਫੜਿਆ ਗਿਆ, ਇਹ ਗੱਲ ਮੇਰੀ ਯਾਦ ਰੱਖ ਲਿਓ, ਤੁਹਾਡੇ ਵੀ ਸੋਰਸ ਬਹੁਤ ਆ, ਮੇਰੇ ਵੀ ਸੋਰਸ, ਸੀਆਈਆਂ ਦੇ ਵਿੱਚ ਉਹਨੂੰ ਮੈਂ ਤੁਹਾਨੂੰ ਸੈਂਡਵਿਚ ਖਵਾਉਂਦੇ ਦਿਖਾਊਂ ਪੁਲਿਸ।
ਉਹਨਾਂ ਨੂੰ ਸੈਂਡਵਿਚ ਖਵਾਉਂਦੇ ਦਿਖਾਊਂ, ਕਿਉਂਕਿ ਜਿਹੜੇ ਆਕਾ ਨੇ ਉਹਨੂੰ ਥਾਪੀ ਦਿੱਤੀ ਸੀ, ਉਹਦਾ ਕਿਹਾ ਵੀ ਇਹ ਮੋੜ ਨਹੀਂ ਸਕਦੇ। ਤੁਸੀਂ ਦੇਖੀ ਜਾਇਓ, ਉਹ ਹੌਸਲੇ ਬੁਲੰਦ ਦਰਸਾ ਰਿਹਾ ਵੀ ਉਹਨੂੰ ਥਾਪੀ ਕਿਹਦੀ ਹੈ, ਜਿਹਦੀ ਥਾਪੀ ਹੈ ਉਹ ਤੇ ਪੁਲਿਸ ਪਰਚਾ ਦੇ ਨਹੀਂ ਸਕਦੀ, ਦਿੰਦੀ ਨਹੀਂ, ਤੁਹਾਡੇ ਸਾਹਮਣੇ ਹੈ।
ਕੀ ਕੀ ਲੱਗਦਾ ਪੰਜਾਬ 'ਚ ਲਾਅ ਐਂਡ ਆਰਡਰ ਨੂੰ ਤੁਸੀਂ ਅੱਜ ਕਿਸ ਹਾਲਾਤਾਂ 'ਚ ਦੇਖਦੇ ਹੋ, ਕਿਹੜੀ ਸਥਿਤੀ 'ਚ ਪਹੁੰਚ ਚੁੱਕਿਆ?
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ, ਲਾਅ ਐਂਡ ਆਰਡਰ ਹੈ ਹੀ ਨਹੀਂ, ਕੋਈ ਚੀਜ਼ ਹੀ ਹੈ ਨਹੀਂ ਜੀ।
ਹੂੰ
ਤੁਸੀਂ ਇੱਕ ਗੱਲ ਦੇਖੋ, ਜੇ ਕੋਈ ਮਸਲਾ ਹਾਈਲਾਈਟ ਹੋ ਜੇ, ਉਹਦਾ ਭਾਵੇਂ ਕੋਈ ਗੱਲ ਚੱਕੀ ਜਾਵੇ।
ਹੂੰ ਹੂੰ
ਤੁਸੀਂ ਮੈਨੂੰ ਦੱਸੋ, ਦੇਖੋ ਕਬਜ਼ੇ ਇੱਥੇ ਹੋ ਰਹੇ ਆ, ਨਸ਼ਾ ਖੁੱਲ੍ਹੇਆਮ ਇੱਥੇ ਵਿਕ ਰਿਹਾ, ਕਤਲ ਇੱਥੇ ਲਗਾਤਾਰ, ਮਤਲਬ ਕਿਹੜੀ ਚੀਜ਼ ਦੱਸੋ ਆਪਾਂ ਲਾਅ ਐਂਡ ਆਰਡਰ ਕਿਹੜੇ ਪੈਮਾਨਾ ਉਹਦਾ ਕੋਈ ਹੋਊਗਾ?
ਹੂੰ
ਜਾਂ ਇਹ ਸਰਕਾਰ ਨੇ ਅੱਡ ਪੈਮਾਨਾ ਬਣਾਇਆ ਆਪਦੇ ਮੰਤਰੀਆਂ ਨੂੰ, ਆਪਦੇ ਐਮਐਲਏ ਨੂੰ ਖੁਸ਼ ਕਰਨ ਦੇ ਲਈ?
ਹੂੰ ਹੂੰ
ਠੀਕ ਹੈ, ਇਹਨਾਂ ਦੇ ਹਾਲਾਤ ਇਹ ਆ, ਲੋਕ ਇਹਨਾਂ ਤੋਂ ਇੰਨੇ ਹੰਬੇ। ਦੇਖੋ ਤੁਸੀਂ ਮਨਿੰਦਰ ਜੀ ਇੱਕ ਚੀਜ਼ ਦੇਖੀ ਹੋਣੀ ਹੈ, ਜਦੋਂ ਬੰਦਾ ਸਰਕਾਰ ਚੋਂ ਚਲਾ ਜਾਵੇ ਉਦੋਂ ਤਾਂ ਲੋਕ ਉਹਨੂੰ ਗਾਲਾਂ ਕੱਢਦੇ, ਹਰੇਕ ਗਲ ਪੈਂਦਾ।
ਹੂੰ ਹੂੰ
ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਉਹਦੇ ਮੌਜੂਦਾ ਐਮਐਲਏ ਨੂੰ, ਮੌਜੂਦਾ ਐਮਐਲਏ ਦੇ ਮੁੰਡਿਆਂ ਨੂੰ ਲੋਕ ਵਿਆਹਾਂ 'ਚ ਛਿੱਤਰ ਮਾਰਨ।
ਹੂੰ
ਇਹ ਪਹਿਲੀ ਸਰਕਾਰ ਹੈ।
ਹੂੰ
ਇਹ ਦਿਖਾਉਂਦਾ, ਇਹ ਚੀਜ਼ ਦਰਸਾਉਂਦੀ ਹੈ ਵੀ ਇਹਨਾਂ ਲੋਕਾਂ ਤੋਂ ਕਿੰਨੇ ਤਪੇ ਵੇ ਆ ਲੋਕ।
ਹੂੰ ਹੂੰ
ਮਤਲਬ ਇਹੋ ਜਿਹੇ ਜਿਹੜੇ 92 ਜਣੇ ਬਣ ਗਏ, ਇਹ ਪੰਜਾਬ ਦੇ ਆਪਣੇ ਪਾਪ ਕੀਤੇ ਸਾਹਮਣੇ ਆ ਰਹੇ ਆ।
ਹੂੰ
ਇਹ ਪੰਜਾਬੀਆਂ ਦੇ ਪਾਪ ਕੀਤੇ ਸਾਹਮਣੇ ਆ ਰਹੇ ਆ ਜਿਹੜੇ 92 ਐਮਐਲਏ ਚੁਣੇ ਆਪਾਂ, ਤੇ ਉਹਦਾ ਖਮਿਆਜਾ ਪੰਜਾਬ ਭੁਗਤ ਰਿਹਾ।
ਹੂੰ ਹੂੰ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।